ਫਗਵਾੜਾ ਵਿਖੇ ਸਮੂਹ ਬਾਲਮੀਕ ਸਮਾਜ ਦੇ ਆਗੂਆਂ ਦੀ ਹਰਗੋਬਿੰਦ ਨਗਰ ਪਾਰਕ ਵਿਖੇ ਇੱਕ ਅਹਿਮ ਮੀਟਿੰਗ ਸਤੀਸ਼ ਸਲਹੋਤਰਾ ਤੇ ਕ੍ਰਿਸ਼ਨ ਕੁਮਾਰ ਹੀਰੋ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਸਮੂਹ ਮੈਂਬਰਾਂ ਨੇ ਹਿੰਦੂ ਸੰਗਠਨਾਂ ਵੱਲੋਂ ਬਾਲਮੀਕ ਸਮਾਜ ਖਿਲਾਫ ਕੀਤੀ ਜਾ ਰਹੀ ਵਿਵਾਦਿਤ ਟਿੱਪਣੀ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ। ਉੱਥੇ ਹੀ ਸਤੀਸ਼ ਸਲਹੋਤਰਾ ਤੇ ਕ੍ਰਿਸ਼ਨ ਕੁਮਾਰ ਹੀਰੋ ਨੇ ਆਖਿਆ ਕਿ 2018 ਵਿੱਚ ਫਗਵਾੜਾ ਵਿਖੇ ਜੋ ਘਟਨਾਕ੍ਰਮ ਹੋਇਆ ਸੀ, ਉਸ ਵਿੱਚ ਬਾਲਮੀਕ ਸਮਾਜ ਦੇ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਕੁਝ ਸ਼ਰਾਰਤੀ ਅਨਸਰ ਜੋ ਕਿ ਜੇਲ੍ਹ ਵਿੱਚ ਬੰਦ ਸਨ, ਉਹ ਮੁੜ ਤੋਂ ਫਗਵਾੜਾ ਸ਼ਹਿਰ ਵਿੱਚ ਧਰਮ ਦੇ ਨਾਂ ਤੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਨ੍ਹਾਂ ਆਖਿਆ ਕਿ ਸਰਦਾਰ ਮਾਨ ਵੱਲੋਂ ਵਿਵਾਦਿਤ ਟਿੱਪਣੀ ਜੋ ਕੀਤੀ ਗਈ ਸੀ, ਉਸ ਵਿੱਚ ਕੁਝ ਵੀ ਗਲਤ ਨਹੀਂ ਹੈ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਖਿਲਾਫ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਤਾਂ ਜੋ ਮਾਹੌਲ ਨਾ ਖਰਾਬ ਹੋਵੇ।
ਕੁਛ ਜਿਹੜੇ ਫਗਵਾੜੇ ਦੇ ਲੋਕ ਆ, ਜਿਹੜੇ ਇਹ 2018 ਦੇ ਵਿੱਚ ਜਦੋਂ ਇੱਕ ਵਾਲਮੀਕੀ ਸਮਾਜ ਦਾ ਮੁੰਡਾ ਮਰਿਆ ਸੀ, ਉਹਦੇ ਵਿੱਚ ਵੀ ਉਹਨਾਂ ਬੰਦਿਆਂ ਦਾ ਅਹਿਮ ਰੋਲ ਸੀਗਾ, ਜਿਹੜੇ ਜੇਲ੍ਹ ਦੇ ਵਿੱਚ ਰਹਿ ਕੇ, ਇਹ 5-5 ਸਾਲ ਜੇਲ੍ਹ ਦੇ ਵਿੱਚ ਰਹਿ ਕੇ ਹੁਣ ਜ਼ਮਾਨਤਾਂ ਤੇ ਆਏ ਹੋਏ ਆ। ਉਹ ਦੁਬਾਰਾ ਫੇਰ ਫਗਵਾੜੇ ਦੇ ਵਿੱਚ ਧਰਮ ਦੇ ਨਾਂ ਤੇ ਦੰਗੇ ਕਰਾਉਣੇ ਚਾਹੁੰਦੇ ਆ। ਅਸੀਂ ਨਹੀਂ ਚਾਹੁੰਦੇ ਵੀ ਕੋਈ ਫਗਵਾੜੇ ਦੇ ਵਿੱਚ ਇਦਾਂ ਦਾ ਮਾਹੌਲ ਖਰਾਬ ਹੋਵੇ। ਉਹ ਬਾਰ-ਬਾਰ ਵੀ ਜਿਹੜਾ ਬਿਆਨ ਲਾਉਂਦੇ ਆ ਵੀ ਮਾਨ ਸਾਹਿਬ ਤੇ ਪਰਚਾ ਕਰੋ, ਆਹ ਕਰੋ, ਆਹ ਕਰੋ। ਮਾਨ ਸਾਹਿਬ ਨੇ ਉਹਨਾਂ ਨੂੰ ਕੀ ਲੱਗਾ ਵੀ ਮਾਨ ਸਾਹਿਬ ਨੇ ਕੀ ਗਲਤ ਕਹਿ ਦਿੱਤਾ? ਭਗਵਾਨ ਵਾਲਮੀਕੀ ਮਹਾਰਾਜ ਆ, ਇਹਨਾਂ ਨੇ ਸੀਤਾ ਦੀ ਰੱਖਿਆ ਕੀਤੀ, ਸੀਤਾ ਨੂੰ ਆਪਣੇ ਕੋਲ ਬੇਟੀ ਬਣਾ ਕੇ ਰੱਖਿਆ। ਸਾਡੇ ਤਾਂ ਉਹ ਨਾਨਾ ਗੁਰੂ ਜੀ ਆ, ਤੁਸੀਂ ਪੂਜਦੇ, ਸਾਨੂੰ ਵਾਲਮੀਕ ਮਹਾਰਾਜ ਨੂੰ ਪੂਜਣਾ ਚਾਹੀਦਾ ਆ। ਮਾਨ ਸਾਹਿਬ ਦਾ ਵੀ ਕਹਿਣਾ ਇਹੀ ਸੀ ਵੀ ਜਿਹੜੇ ਵਾਲਮੀਕੀ ਆ, ਉਹ ਵੀ ਇਹਨਾਂ ਦੇ ਵੀ ਰਾਮ ਜੀ ਦੇ ਵੀ ਬਾਪ ਲੱਗਦੇ ਆ। ਇਹਦੇ ਵਿੱਚ ਕੋਈ ਇਹਨਾਂ ਨੂੰ ਮਾੜੀ ਗੱਲ ਕੀ ਲੱਗੀ ਇਹਨਾਂ ਨੂੰ?
ਨਾਨਾ ਬਾਪ ਇੱਕ।
ਨਾਨਾ ਬਾਪ ਇੱਕੋ ਹੀ ਹੁੰਦਾ ਆ।
ਅਸੀਂ ਲੋਕ ਸ਼ਾਂਤੀ ਪਸੰਦ ਆ। ਅਸੀਂ ਗੋਲੀ ਕਾਂਡ ਜੋ 18 ਚ ਹੋਇਆ ਸੀ, ਅਸੀਂ ਉਦੋਂ ਵੀ ਸ਼ਾਂਤੀ ਬਣਾਈ ਰੱਖੀ ਆ। ਜਿੰਨਾ ਚਿਰ ਇਹ ਸ਼ਰਾਰਤੀ ਅਨਸਰ ਜੇਲ੍ਹਾਂ 'ਚ ਰਹੇ ਆ, ਪੂਰੇ ਫਗਵਾੜੇ 'ਚ ਸ਼ਾਂਤੀ ਰਹੀ ਆ। ਸਿੱਖ ਸਮਾਜ ਵੀ ਇਸ ਖੁਸ਼ੀ ਨਾਲ ਸਾਰੇ ਆਪਣੇ ਤਿਉਹਾਰ ਕਰਦਾ ਸੀ ਤੇ ਮੁਸਲਮਾਨ ਸਮਾਜ ਵੀ ਆਪਣੇ ਤਿਉਹਾਰ ਸਾਰੇ ਖੁਸ਼ੀ ਨਾਲ ਕਰਦਾ ਸੀ ਤੇ ਅਸੀਂ ਵੀ ਇਹ ਸਾਰੇ ਜਿਹੜੇ ਐਸਸੀ ਸਮਾਜ ਦੇ ਲੋਕ ਵੀ ਖੁਸ਼ੀ ਨਾਲ ਸਾਰੇ ਤਿਉਹਾਰ ਕਰਦੇ ਸੀ। ਇਹ ਲੋਕ ਜੇਲ੍ਹਾਂ ਵਿੱਚ ਰਹਿ ਕੇ ਰੋਂਦੇ ਸੀ। ਉਸ ਵੇਲੇ ਸਾਨੂੰ ਜਾਂ ਸਾਡੇ ਮੋਹਤਬਰਾਂ ਨੂੰ ਫੋਨ ਕਰਕੇ ਕਹਿੰਦੇ ਸੀ, ਸਾਡੀ ਜ਼ਮਾਨਤ ਕਰਾ ਦਿਓ, ਅਸੀਂ ਮਰ ਜਾਣਾ। ਹੁਣ ਆ ਕੇ ਇਹ ਸ਼ਹਿਰ ਦਾ ਫੇਰ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਇਹ ਬਾਰ-ਬਾਰ ਧਰਮ ਦੀ ਗੱਲ ਲੈ ਕੇ, ਧਰਮ ਦੀ ਲੋਕਾਂ ਨੂੰ ਇਕੱਠੇ ਕਰਕੇ ਦੰਗੇ ਕਰਾਉਣਾ ਚਾਹੁੰਦੇ ਆ। ਤੇ ਫਿਰ ਅਸੀਂ ਵੀ ਇਸ ਵਾਰ ਚੂੜੀਆਂ ਨਹੀਂ ਪਾਈਆਂ ਪਈਆਂ। ਅਸੀਂ ਬਾਰ-ਬਾਰ ਇਹੀ ਕਹਿੰਦੇ ਵੀ ਸ਼ਾਂਤੀ ਬਣਾਈ ਰੱਖੋ। ਜੇ ਮਾਨ ਸਾਹਿਬ ਨੇ ਕਿਹਾ ਉਹ ਪੋਲੀਟੀਕਲ ਸਟੰਟ ਆ, ਤੁਹਾਨੂੰ ਚੰਗਾ ਲੱਗਦਾ ਪਰਚਾ ਕਰਾ ਦਿਓ। ਅਸੀਂ ਮਾਨ ਸਾਹਿਬ ਦੇ ਇਦਾਂ ਦੇ ਨਾਲ ਨਹੀਂ ਹੈਗੇ, ਪਰ ਧਰਮ ਦੇ ਨਾਮ ਤੇ ਜਿਹੜੀ ਗੱਲ ਗਲਤ ਕਰਨੀ ਗਲਤ ਹੀ ਆ। ਅਸੀਂ ਵੀ ਰਾਮ ਨੂੰ ਮੰਨਦੇ ਆ, ਅਸੀਂ ਵੀ ਹਿੰਦੂ ਆ।
ਕੋਈ ਸਾਡੇ ਤੇ ਸਪੈਸ਼ਲ ਖੂਨ ਦੀ ਮੋਹਰ ਦੀ ਨਹੀਂ ਲਾਈ ਵੀ ਸਾਡੀ, ਅਸੀਂ ਹਿੰਦੂ ਨਹੀਂ ਹੈਗੇ ਆ, ਸਾਡਾ ਖੂਨ ਵੀ ਕੱਟ ਕੇ ਦੇ ਲਓ, ਅਸੀਂ ਵੀ ਹਿੰਦੂ ਹੀ ਆ। ਅਸੀਂ ਬਾਰ-ਬਾਰ ਇਹੀ ਤੁਹਾਡੇ ਨਾਲ ਬੇਨਤੀ ਕਰਨੇ ਆ ਕਿ ਸ਼ਾਂਤੀ ਬਣਾਈ ਰੱਖੋ, ਸ਼ਾਂਤੀ ਬਣਾਈ ਰੱਖੋ। ਕਿਸੇ ਲੋਕਾਂ ਮਗਰ ਲੱਗ ਕੇ ਐਵੇਂ ਨਾ ਭੜਕਾਅ ਕਰੋ, ਸ਼ਹਿਰ ਦਾ ਮਾਹੌਲ ਨਾ ਖਰਾਬ ਕਰੋ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ, ਮਾਨਨੀय ਅਦਾਲਤ ਨੂੰ ਵੀ ਬੇਨਤੀ ਕਰਾਂਗੇ ਕਿ ਇਦਾਂ ਦੇ ਬੰਦਿਆਂ ਨੂੰ ਨੱਥ ਪਾਓ, ਇਹਨਾਂ ਨੂੰ ਦੁਬਾਰਾ ਫੇਰ ਜੇਲ੍ਹ 'ਚ ਲੈ ਕੇ ਜਾਓ ਤਾਂ ਫਗਵਾੜੇ ਦਾ ਮਾਹੌਲ ਸ਼ਾਂਤ ਰਵੇ।